ਮੇਰੇ ਤੋਂ ਯਾਰ ਜੇ ਬੋਲਿਆ ਜਾਂਦਾ, ਮੈਂ ਉੱਥੇ ਨਾ ਬੋਲਦਾ। ਇੰਡਸਟਰੀ ਵਾਲਿਆਂ ਨੇ ਬੁਲਾ ਕੇ ਅੱਜ ਮਾਨ ਸਨਮਾਨ ਕੀਤਾ ਵਾ। ਇੰਡਸਟਰੀ ਵਾਲਿਆਂ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਲੁਧਿਆਣੇ ਦੀ ਇੰਡਸਟਰੀ ਜਿਹੜੀ ਆ, ਇਹਨੂੰ 0%, ਪਹਿਲਾਂ ਜਿਹੜੀਆਂ ਤਕਲੀਫਾਂ ਹੋ ਗਈਆਂ ਹੋ ਗਈਆਂ, ਪਰ 0% ਅੱਜ ਤੋਂ ਬਾਅਦ ਕੋਈ ਅਫਸਰਸ਼ਾਹੀ ਕੋਈ ਹੋਵੇ, ਇੰਡਸਟਰੀ ਇਹ ਇੱਕ ਨੰਬਰ 'ਤੇ ਹੀ ਹੋਊਗੀ ਲੁਧਿਆਣੇ ਦੀ ਅੱਜ ਤੋਂ ਬਾਅਦ।
ਪਰਿਵਾਰ ਸਾਰਾ ਇੰਡਸਟਰੀ ਦਾ, ਕਿਉਂਕਿ ਮੇਰੇ ਨਾਲ ਪੁਰਾਣੇ ਸੰਬੰਧ ਆ ਮੇਰਾ ਲੁਧਿਆਣੇ ਦਾ। ਇਹ ਕਮਾਊ ਪੁੱਤ ਨੇ ਸਾਰੇ ਔਰ ਸਾਡੇ ਲੁਧਿਆਣੇ ਦੇ ਤਾਜ ਨੇ, ਜਿਹੜੇ EMPLOYMENT ਵੀ ਜਨਰੇਟ ਕਰਦੇ ਨੇ, ਟੈਕਸ ਵੀ ਸਰਕਾਰਾਂ ਨੂੰ ਦਿੰਦੇ ਨੇ ਔਰ ਪ੍ਰੋਡਕਸ਼ਨ ਵੀ ਕਰਦੇ ਨੇ ਔਰ ਸਾਰੇ ਪੰਜਾਬ ਦਾ ਢਿੱਡ ਵੀ ਭਰਦੇ ਨੇ EMPLOYMENT ਦੇ ਥਰੂ। ਤੇ ਉਹ ਅੱਜ ਸਾਰੇ ਨੇ ਇਹਨਾਂ ਦੀਆਂ ਸਮੱਸਿਆਵਾਂ ਇੱਕ ਇੱਕ ਕਰਕੇ ਸੁਣੀਆਂ ਨੇ, ਜਿਹੜੀਆਂ ਵੀ ਸਮੱਸਿਆਵਾਂ ਨੇ। ਤੇ ਪੂਰਾ, ਕਿਉਂਕਿ ਮੈਂ ਇੰਡਸਟਰੀ 'ਚ ਰਿਹਾ, ਖੁਦ ਚੇਅਰਮੈਨ ਰਿਹਾ, ਤੇ ਮੈਨੂੰ ਇਹਨਾਂ ਦੀਆਂ ਸਾਰੀਆਂ ਇੰਡਸਟਰੀ ਦੀ ਪ੍ਰੋਬਲਮ ਦਾ ਪਤਾ ਹੈਗਾ। ਤੇ ਬਹੁਤ ਇਲੈਕਸ਼ਨਾਂ ਤੋਂ ਬਾਅਦ ਅਸੀਂ, ਠੀਕ ਆ, ਅਸੀਂ ਕਮੇਟੀ ਬਣਾ ਕੇ ਜਿਹੜੇ ਵੀ ਇਹਨਾਂ ਦੇ ਕੰਮ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗੇ, ਉੱਥੇ ਟੇਬਲ ਤੇ ਬੈਠ ਕੇ।
ਅੱਜ ਇੰਡਸਟਰੀ ਨੇ ਕਿਹੋ ਜਿਹੀਆਂ ਮੰਗਾਂ ਰੱਖੀਆਂ, ਕੀ ਸ਼ਿਕਾਇਤਾਂ ਕੀਤੀਆਂ?
ਨਹੀਂ, ਸ਼ਿਕਾਇਤਾਂ ਨਹੀਂ ਹੁੰਦੀਆਂ। ਇੱਕ ਦੇਖੋ, ਹਰ ਬਿਜ਼ਨਸਮੈਨ ਨੂੰ, ਵਪਾਰੀ ਨੂੰ ਪ੍ਰੋਬਲਮਸ ਆਉਂਦੀਆਂ ਨੇ। ਸਭ ਤੋਂ ਵੱਧ ਪ੍ਰੋਬਲਮਸ ਨੇ ਬਿਊਰੋਕ੍ਰੇਸੀ ਤੋਂ, ਸਪਸ਼ਟ ਗੱਲ ਹੈ ਜਿਹੜੀ ਬਿਊਰੋਕ੍ਰੇਸੀ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜੋ ਕਿ ਬੜੀ ਇੱਕ ਸਾਡੇ ਵਾਸਤੇ ਵੀ ਸ਼ਰਮਿੰਦਗੀ ਵਾਲੀ ਗੱਲ ਆ ਵੀ ਸਾਡੀ ਸਰਕਾਰ ਹੋਵੇ ਤੇ ਸਾਰੇ ਬਿਊਰੋਕਰੇਟ ਸਾਡੇ ਮਤਲਬ ਇਹਨਾਂ ਨੂੰ ਤੰਗ ਕਰਨ, ਇੰਡਸਟਰੀਸਟਾਂ ਨੂੰ, ਭਾਵੇਂ ਪੋਲਿਊਸ਼ਨ ਵਾਲੇ ਆ, ਭਾਵੇਂ ਬਿਜਲੀ ਬੋਰਡ ਵਾਲੇ ਆ, ਭਾਵੇਂ ਇੰਡਸਟਰੀ ਡਿਪਾਰਟਮੈਂਟ ਵਾਲੇ ਆ, ਭਾਵੇਂ ਕੋਈ ਹੋਰ ਆ। ਬਿਲਕੁਲ ਨਹੀਂ ਇਹ ਬਰਦਾਸ਼ਤ ਹੋਣਾ ਹੈਗਾ। ਬਿਲਕੁਲ ਜਿੰਨੇ ਵੀ ਆਫੀਸਰਸ ਹੋਣਗੇ, ਜਿਹੜੇ ਵੀ ਇਹਨਾਂ 'ਚ ਸਾਨੂੰ ਲੱਗਿਆ ਵੀ ਗਲਤ ਨੇ, ਲੋਕਾਂ ਨੂੰ ਤੰਗ ਕਰਦੇ ਨੇ ਔਰ ਮੈਂ ਯਾਰ ਖੁਦ ਕੰਡੈਮ ਕਰ ਰਿਹਾ ਵੀ ਗਲਤ ਡੀਪੀਆਰ ਸ਼ੁਰੂ 'ਚ ਹੀ ਗਲਤ ਬਣੀ ਆ।
ਕੀ ਹੋਊਗਾ?
ਅਸੀਂ ਕੋਸ਼ਿਸ਼ ਕਰ ਰਹੇ ਨਾ, ਮਰਿਆ ਸੱਪ ਗਲ ਸਾਡੇ ਪਾਇਆ ਜਾ ਰਿਹਾ ਪੁਰਾਣਾ।
ਇੱਕ ਵਾਰੀ ਫੇਰ ਬੁੱਢੇ ਨਾਲੇ ਦੇ ਨਾਮ ਤੇ ਪੈਸੇ ਖਾਧੇ ਜਾਣਗੇ?
ਬਿਲਕੁਲ ਨਹੀਂ ਖਾਧੇ ਜਾਣਗੇ, ਅਸੀਂ ਉਹਦੇ ਵਿੱਚ ਹੀ ਤਿਆਰ ਕਰਾਂਗੇ, ਜਿੱਦਾਂ ਮਰਜ਼ੀ ਕਰੀਏ ਯਾਰ, ਲੱਗੇ ਹੋਏ ਆ।
ਉਹ ਤਾਂ ਖਰਚੇ ਗਏ, ਤੁਸੀਂ ਆਪ ਹੀ ਕਿਹਾ ਉਹਨੇ ਸਟੇਜ ਤੇ।
ਪੁਰਾਣੇ ਖਾ ਗਏ ਨਾ, ਅਸੀਂ ਤਾਂ ਹਲੇ ਸ਼ੁਰੂਆਤ ਕੀਤੀ ਆ।
ਉਹੀ ਤਾਂ ਮੈਂ ਕਿਹਾ, ਇੱਕ ਵਾਰੀ ਫੇਰ ਬੁੱਢੇ ਨਾਲੇ ਦੇ ਨਾਮ ਤੇ ਪੈਸੇ ਖਰਚੇ
ਨਹੀਂ ਨਹੀਂ, ਕੋਈ ਬੁੱਢੇ ਨਾਲੇ ਤੇ ਪੈਸਾ ਨਹੀਂ ਖਰਚਿਆ ਜਾਏਗਾ।
ਤੇ ਜਿਹੜੀ ਕਰਪਸ਼ਨ ਵਧੀ ਹੋਈ ਹੈ, ਜਿਹੜੀ ਚਾਰ ਗੁਣਾ ਹੋ ਗਈ ਹੈ।
ਉਸੇ ਕਰਪਸ਼ਨ ਦੇ ਉੱਤੇ ਬਿਲਕੁਲ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਦੇ ਦਿਓ, ਕੋਡ ਆਫ ਕੰਡਕਟ ਮੁੱਕ ਜਾਵੇ।
ਜਿਹੜੇ ਪਹਿਲੇ ਇਲੈਕਸ਼ਨ ਹੋਏ
ਪਹਿਲਾਂ ਵੀ ਫੜ ਫੜ ਕੇ ਅੰਦਰ ਕੀਤੇ ਨਾ ਤੁਹਾਡੇ, ਆਰਟੀਏ ਵੀ ਕੀਤਾ ਸੀ, ਪਟਵਾਰੀ ਵੀ ਕੀਤਾ ਸੀ।
ਜੀ, ਸੀ।
ਉਹ ਫਿਰ ਕੋਰਟਾਂ ਨੇ ਛੱਡਿਆ, ਗੋਗੀ ਨੇ ਨਹੀਂ ਛੱਡਿਆ, ਗੋਗੀ ਨੇ ਤਾਂ ਫੜਾਇਆ। ਮਾਨਯੋਗ ਕੋਰਟਾਂ ਨੇ ਜ਼ਮਾਨਤਾਂ ਲਈਆਂ ਨੇ।
ਇੰਡਸਟਰੀ ਨਾਲ ਕੀ ਵਾਅਦਾ ਕਰ ਚੱਲੇ ਹੋ?
ਇੰਡਸਟਰੀ ਨਾਲ ਵਾਅਦਾ ਇਹ ਹੈ ਵੀ ਜੋ ਵੀ ਇਹਨਾਂ ਦੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਅਸੀਂ ਕਮੇਟੀ ਬਣਾ ਲਈ ਇੱਕ ਪੰਜ ਮੈਂਬਰੀ, ਜਿਹੜੇ ਹਾਈ ਲੈਵਲ ਇਹਨਾਂ ਦੀ ਕਮੇਟੀ ਹੋਏਗੀ। ਉਹ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਡਿਪਾਰਟਮੈਂਟ ਇੰਡਸਟਰੀ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਆ, ਇਸ ਤੋਂ ਬਾਅਦ ਜਿੰਨੀਆਂ ਪ੍ਰੋਬਲਮਸ ਨੇ ਉੱਥੇ ਜਾਵਾਂਗੇ, ਟੇਬਲ ਡੈਸਕ ਤੇ ਬੈਠ ਕੇ ਅਸੀਂ ਸਾਰੀਆਂ ਸੌਰਟ ਆਊਟ ਕਰਾਂਗੇ। ਕਿੱਡੀ ਵੱਡੀ ਗੱਲ ਹੈ ਯਾਰ।
ਵਿਪਕਸ਼ ਤਾਂ ਤੁਹਾਡੇ ਕਿਰਦਾਰ ਤੇ ਉਂਗਲੀਆਂ ਚੱਕ ਰਿਹਾ ਕਿ ਜਿਨ੍ਹਾਂ ਤੇ ਤੁਸੀਂ ਅੱਜ ਵਕੀਲ ਬਣ ਕੇ ਆਏ ਹੋ, ਕਿ ਉਹ ਤਾਂ ਵੈਸੇ ਹੀ ਦਾਗਦਾਰ ਹੈਗੇ ਆ।
ਚਲੋ, ਜੇ ਮੈਂ ਦਾਗਦਾਰ ਆ ਤਾਂ ਮੇਰੇ ਕੱਢ ਲਓ ਭਾਈ ਸਕੈਂਡਲ ਕੱਢ ਦੇ।
ਮੈਂ ਕਿਹਾ ਜੀ, ਉਹਨਾਂ ਤੇ ਲਾ ਰਹੇ ਆ ਜਿਨ੍ਹਾਂ ਦੇ
ਅੱਜ ਦੀ ਜਿਹੜੀ ਮੀਟਿੰਗ ਹੈ, ਇੱਕ ਇਹ ਕਹਿ ਸਕਦੇ ਕਿ ਇੰਡਸਟਰੀ ਦੀ ਇੱਕ ਆਪਣੇ ਆਪਣੇ ਉਹਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਰਹੀਆਂ ਨੇ ਜਾਂ ਜੋ ਫੇਸ ਕਰ ਰਹੇ ਨੇ, ਉਹਨੂੰ ਉਹਨਾਂ ਨੇ ਐਕਸਪਲੇਨ ਕੀਤਾ ਵਾ। ਔਰ ਮੈਨੂੰ ਲੱਗਦਾ ਵੀ ਕੋਈ ਐਸੀ ਪ੍ਰੋਬਲਮਸ ਨਹੀਂ ਹੈ ਜਿਹੜੀਆਂ ਕਲੀਅਰ ਨਹੀਂ ਕੀਤੀਆਂ ਜਾ ਸਕਦੀਆਂ ਜਾਂ ਜਿਨ੍ਹਾਂ ਦਾ ਕੋਈ ਸੋਲਿਊਸ਼ਨ ਨਹੀਂ ਹੈ। ਇਹਨਾਂ ਸਾਰੀਆਂ ਜਿੰਨੀਆਂ ਪ੍ਰੋਬਲਮਸ ਉਹਨਾਂ ਸੀ, ਸਭ ਦਾ।
ਸੋਲੂਸ਼ਨ ਹੈ ਔਰ ਆਲਰੇਡੀ ਇਹਦੇ ਲਈ ਇੱਕ ਰਫ ਸਾਈਟ ਪਲਾਨ ਜਿਹੜੇ ਨੇ ਤਿਆਰ ਕਰਨ ਦੇ ਹੋ ਚੁੱਕੇ ਨੇ, ਉਹ ਸਾਰੇ ਦਾ ਸਾਰਾ ਸਟਰਕਚਰ ਬਣ ਚੁੱਕਿਆ ਵਾ। ਜਿਸ ਤਰ੍ਹਾਂ ਸਾਡੇ ਪੱਪੀ ਪ੍ਰੈਸ਼ਰ ਜੀ ਨੇ ਕਿਹਾ ਵਾ ਕਿ ਇਸ ਚੀਜ਼ ਦਾ ਜਿਹੜਾ ਸਾਰੇ ਦਾ ਸਾਰਾ ਸਰਕਲ ਹੈ, ਜੋ ਵੀ ਉਹਨਾਂ ਨੇ ਪ੍ਰੋਬਲਮ ਰੱਖੀਆਂ ਨੇ, ਉਹ 101% ਉਹਨਾਂ ਨੇ ਕਿਹਾ ਵੀ ਬਿਲਕੁਲ ਠੀਕ ਨੇ ਔਰ ਅਸੀਂ ਉਹਨੂੰ ਕਵਰ ਕਰਕੇ ਔਰ ਕਲੀਅਰ ਕਰਕੇ ਹੀ ਦੇਵਾਂਗੇ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਇਹਨਾਂ ਨੇ ਪ੍ਰੋਬਲਮ ਸੀ, ਉਹ ਬਹੁਤ ਮਾਈਨਰਸ ਨੇ ਔਰ slowly within a short and period, ਜਿਵੇਂ ਕਾਰਗੋ ਲਈ ਜਾਂ ਸਮਾਨ ਲਈ, ਟਰਾਂਸਪੋਰਟਰ ਲਈ ਜਾਂ ਬਾਕੀ ਚੀਜ਼ਾਂ ਲਈ ਜਾਂ ਸਟੇ ਲਈ ਜਾਂ ਜਿੰਨੇ ਵੀ GST ਤੇ ਰੱਖੇ ਹੋਏ ਨੇ ਬਾਕੀ ਸਾਰੇ, ਮੈਨੂੰ ਲੱਗਦਾ almost we cover within a short and period ਔਰ ਮੇਰੇ ਖਿਆਲ ਹੋ ਜਾਣਗੇ।